ਏ, ਮੇਰਾ ਸਿਰ ਤੇਰੇ ਚੱਕਰਾਂ 'ਚ ਖੋਰੀ ਹੁੰਦਾ ਏ। ਕਾਰਵਾਈ ਤੇਰੇ ਉੱਤੇ ਕਿਹਨੇ ਕਰਨੀ? ਹਾਏ, ਕਾਰਵਾਈ ਤੇਰੇ ਉੱਤੇ ਕੌਣ ਕਰੂਗਾ? ਬੜੇ ਪਿੱਛੇ ਬੈਠੇ ਤੈਨੂੰ ਨੇ ਛਡਾਉਣ ਨੂੰ। ਗੱਡੀਆਂ 'ਚ ਅਸਲਾ ਨਜਾਇਜ਼ ਰੱਖਦਾ, ਅੱਜ ਕਿਹਦੇ ਚੱਲਿਆ ਏ ਗੇਮ ਪਾਉਣ ਨੂੰ? ਗੱਡੀਆਂ 'ਚ ਅਸਲਾ ਨਜਾਇਜ਼ ਰੱਖਦਾ, ਅੱਜ ਕਿਹਦੇ ਚੱਲਿਆ ਏ ਗੇਮ ਪਾਉਣ ਨੂੰ?
ਤੇ ਰੌਲੇ ਗੋਲੇ ਮਰਦਾਂ ਦੇ ਕਦੇ ਹੱਲ ਨਾ ਹੁੰਦੇ ਫੋਨਾਂ ਤੇ। ਮਾਰਾਂ ਇੱਕੋ ਆਵਾਜ਼ ਜਦ ਯਾਰਾਂ ਨੂੰ, ਮੁੱਲ ਮੋੜਦੇ ਨਾਲ ਇਹ ਖੂਨਾਂ ਦੇ। ਸਾਡੇ ਰਸੂਖਾਂ ਦੇ ਸਭ ਜਾਣੀ ਜਾਣ ਨੇ, ਇਹ ਮਾੜੇ ਬੀਜ ਦੀਆਂ ਫਸਲਾਂ ਨੀ। ਨਜਾਇਜ਼ ਅਸਲਾ ਰੱਖੀਦਾ ਬਿੱਲੋ ਮਸਲਾ ਨਹੀਂ, ਅਸਲਾ ਰੱਖੀਦਾ ਬਿੱਲੋ ਮਸਲਾ ਨਹੀਂ, ਉਹ ਅਸਲਾ ਰੱਖੀਦਾ ਬਿੱਲੋ ਮਸਲਾ ਨਹੀਂ।
ਹਾਏ, ਕਿੱਥੋਂ ਮਿਲਦੇ ਤੇ ਕਿੱਥੇ ਕਰਨੇ ਤੂੰ ਯੂਜ਼ ਨੇ?
ਕਿਹੜਾ ਗਿਆ ਚੱਕਿਆ ਤੂੰ ਪੜ੍ਹ ਲਈ ਨਿਊਜ਼ ਨੀ, ਲਹਿੰਦੇ ਵਾਲੇ ਮੁੱਕਣ ਨਾ ਦੇਣ ਕਾਰਤੂਸ ਨੀ।
ਜੇ ਅਸਲੇ ਤੇ ਸਿਰ ਤੇ ਸਲਾਮਾਂ ਹੁੰਦੀਆਂ।
ਇਹ ਤਾਂ ਰੱਬ ਦੀਆਂ ਲਿਖੀਆਂ ਕਲਾਮਾਂ ਹੁੰਦੀਆਂ।
ਕਿੰਨਾਂ ਨੂੰ ਮਜਾ।